ਮੰਗਨ ਕਲ ਪੱਤਰੋਂ ਫਲ ਕਚੇ।
ਕਹਿੰਦੇ ਇਸ ਤਰ੍ਹਾਂ ਪਾਰਜਾਤ ਦਾ ਰੁੱਖ ਛੱਡ ਕੇ ਅਸੀਂ ਥਾਂ ਥਾਂ ਤੇ ਭਟਕਦੇ ਫਿਰਦੇ ਹਾਂ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਪਾਰਜਾਤ ਹਰ ਕੋ ਨਾਮ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬੋਲ। ਇੱਥੇ ਪਾਰਜਾਤ ਭਾਈ ਗੁਰਦਾਸ ਜੀ ਆਖਦੇ ਨੇ ਕਹਿੰਦੇ ਪਾਰਜਾਤ ਇੱਕ ਸਵਰਗ ਦਾ ਇਹੋ ਜਿਹਾ ਰੁੱਖ ਹੈ ਜਿੱਥੇ ਹਰੇਕ ਚੀਜ਼ ਸਾਨੂੰ ਪ੍ਰਾਪਤ ਹੁੰਦੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਉੱਚਾ ਅਹੁਦਾ ਦਿੰਦਿਆਂ, ਔਰਤ ਨੂੰ ਸਨਮਾਨ ਦਿੰਦਿਆਂ ਹੋਏ ਮਹਾਰਾਜ ਨੇ ਕਿਹਾ ਸੀ ਕਿ ਔਰਤ ਵੀ ਘਰ ਦਾ ਪਾਰਜਾਤ ਰੁੱਖ ਹੁੰਦੀ ਹੈ। ਪਾਰਜਾਤ ਰੁੱਖ ਕਿਸ ਤਰ੍ਹਾਂ? ਕਹਿੰਦੇ ਕਿਸ ਤਰ੍ਹਾਂ ਜੇ ਬੱਚਾ ਰੋਂਦਾ ਹੈ, ਉਹਨੂੰ ਚੁੱਪ ਕਿਸ ਤਰ੍ਹਾਂ ਕਰਾਉਣਾ, ਇਹ ਮਾਂ ਜਾਣਦੀ ਹੈ। ਜੇ ਬੱਚਾ ਰੋਟੀ ਨਾ ਖਾਵੇ, ਕਹਿੰਦੇ ਕਿਸ ਤਰ੍ਹਾਂ ਖਵਾਉਣੀ, ਇਹ ਵੀ ਮਾਂ ਜਾਣਦੀ ਹੈ। ਜੇ ਬੱਚਾ ਸਕੂਲ ਨਹੀਂ ਜਾਂਦਾ, ਕਿਸ ਤਰ੍ਹਾਂ ਸਕੂਲ ਭੇਜਣਾ ਵੀ ਮਾਂ ਜਾਣਦੀ, ਕਿਉਂਕਿ ਮਾਂ ਨੂੰ ਜਿਹੜੇ ਤਰੀਕੇ ਆਉਂਦੇ ਨਾ, ਕਹਿੰਦੇ ਉਹ ਪਿਤਾ ਨਹੀਂ ਕਰ ਸਕਦਾ। ਜੋ ਮਾਂ ਦੇ ਫਰਜ਼ ਨੇ ਨਾ, ਉਹ ਪਿਤਾ ਨਹੀਂ ਕਰ ਸਕਦਾ। ਤਾਂ ਹੀ ਤੇ ਪਾਤਸ਼ਾਹ ਨੇ ਆਖਿਆ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਹਿਲਾ ਅਹੁਦਾ ਮਾਂ ਨੂੰ ਦਿੱਤਾ ਮਹਾਰਾਜ ਜੀ ਨੇ। ਪਾਰਜਾਤ ਮਹਾਰਾਜ ਨੇ ਇੱਕ ਔਰਤ ਨੂੰ ਸਨਮਾਨ ਦਿੰਦਿਆਂ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਹਿੰਦੇ ਇਹ ਇਹੋ ਜਿਹਾ ਰੁੱਖ ਹੈ ਸਵਰਗ ਦਾ ਜਿੱਥੇ ਹਰੇਕ ਚੀਜ਼ ਪ੍ਰਾਪਤ ਹੁੰਦੀ ਹੈ। ਤੇ ਇੱਥੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਹਿੰਦੇ ਪਾਰਜਾਤ ਜਿਹੜਾ ਗੁਰ ਹੈ ਨਾ, ਇੱਥੋਂ ਅਸੀਂ ਹਰੇਕ ਕੁਝ ਹਾਸਲ ਕਰ ਸਕਦੇ ਹਾਂ। ਫਿਰ ਸਾਡੇ ਮਨ ਦੇ ਅੰਦਰ ਭਟਕਣਾ ਕਿਉਂ?